ਕੁਰਾਲੀ ਦੇ ਵਾਰਡ ਨੰਬਰ ਚੌਦਾਂ ਵਿੱਚ ਰਾਤ ਇੱਕ ਵਜੇ ਤੋਂ ਬਾਅਦ ਘੁੰਮਦੇ ਦਿਖੇ ਲੁਟੇਰੇ। ਲੋਕਾਂ ਦੇ ਘਰਾਂ ਦੇ ਗੇਟ ਵਿੱਚ ਝਾਤੀ ਮਾਰ ਸਮਾਨ ਚੁੱਕਣ ਦੀ ਕਰ ਰਹੇ ਸੀ ਕੋਸ਼ਿਸ਼। ਲੁਟੇਰੇ ਘਰ ਵਿੱਚ ਹੋਏ ਦਾਖਲ ਤੇ ਕਰਨ ਲੱਗੇ ਫਰੋਲਾ ਫਰੋਲੀ। ਘਰ ਦੇ ਮਾਲਕ ਨੂੰ ਪਿਆ ਸ਼ੱਕ ਤੇ ਪਾਇਆ ਰੌਲਾ, ਲੁਟੇਰੇ ਹੋ ਗਏ ਭੱਜ ਕੇ ਫਰਾਰ। ਲੋਕ ਪੁਲਿਸ ਦੁਆਰਾ ਨਾ ਕੀਤੀ ਕਾਰਵਾਈ ਤੇ ਚੁੱਕ ਰਹੇ ਨੇ ਸਵਾਲ।
ਅਗਰ ਕੋਈ ਵਿਅਕਤੀ ਸਾਡੇ ਘਰ ਦਾ ਬਾਹਰ ਨਿਕਲਦਾ ਤਾਂ ਉਹ ਮਾਰ ਕੁੱਟ ਵੀ ਕਰ ਸਕਦੇ ਸੀ, ਕੋ ਮਾਰ ਵੀ ਸਕਦੇ ਸੀ, ਜਾਨ ਤੋਂ ਵੀ ਮਾਰ ਸਕਦੇ ਸੀ। ਸਾਨੂੰ ਇਹਨਾਂ ਤੋਂ ਖਤਰਾ ਏ। ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਕੰਪਲੇਂਟ ਵੀ ਗਈ ਹੈ। ਔਰ
ਇਸ ਵਾਰਦਾਤ ਤੋਂ ਬਾਅਦ ਲੋਕਾਂ ਵਿੱਚ ਫੈਲ ਚੁੱਕੀ ਹੈ ਦਹਿਸ਼ਤ।
ਰਾਤ ਰਾਤ ਨੂੰ ਮਾਤਾ ਜੀ ਡਰ ਤਾਂ ਨਹੀਂ ਲੱਗਦਾ ਹੁਣ ਸੌਂਦੇ ਹੋਏ ਵੀ ਕਿਤੇ ਅੱਜ ਨਾ ਆ ਜਾਵੇ ਜਾਂ ਕੱਲ ਨੂੰ ਨਾ ਆ ਜਾਵੇ?
ਲੱਗਦਾ ਹੀ।
ਡਰ ਤਾਂ ਲੱਗਦਾ ਹੈ, ਨੀਂਦ ਨਹੀਂ ਆਉਂਦੀ।
ਲੋਕਾਂ ਮੁਤਾਬਿਕ ਲੁਟੇਰਿਆਂ ਦੇ ਹੱਥਾਂ ਵਿੱਚ ਸਨ ਹਥਿਆਰ।
ਇਹ ਘਰ ਦੇ ਵਿੱਚ ਦਾਖਲ ਹੋਏ, ਉਸ ਤੋਂ ਬਾਅਦ ਖਿੱਚ ਧੂਹ ਕੀਤੀ ਉਹਨਾਂ ਨੇ ਜਾਲੀਆਂ ਦੀ। ਉਸ ਤੋਂ ਬਾਅਦ ਉਹਨਾਂ ਤੋਂ ਕੁਝ ਨਹੀਂ ਹੋਇਆ ਤਾਂ ਉਹ ਇੱਥੋਂ ਉੱਤਰ ਕੇ ਜੀ ਸਾਡੇ ਘਰ ਐਂਟਰੀ ਕੀਤੀ। ਉਹਨਾਂ ਦੇ ਹੱਥ ਵਿੱਚ ਹਥਿਆਰ ਵੀ ਸੀਗਾ ਜੀ, ਦਿਖ ਰਿਹਾ।
ਬਹੱਤਰ ਘੰਟੇ ਬੀਤਣ ਤੋਂ ਬਾਅਦ ਵੀ ਪੁਲਿਸ ਨਹੀਂ ਪਹੁੰਚੀ ਲੋਕਾਂ ਦਾ ਹਾਲਚਾਲ ਪੁੱਛਣ।
ਬੱਚਿਆਂ ਬੱਚਿਆਂ ਨੂੰ ਕਿਆ ਡਰ ਲੱਗਦਾ ਵੀ ਕਿਤੇ ਅੱਜ ਨਾ?
ਹੁਣ ਅਸੀਂ ਹਾਂਜੀ ਹਾਂ, ਬਹੁਤ ਡਰ ਲੱਗਦਾ ਵੀਰ।
ਪੁਲਿਸ ਵਾਲੇ ਕੋਈ ਆਏ? ਪੁਲਿਸ ਤਾਂ ਕਹਿੰਦੀ ਅਸੀਂ ਬਹੁਤ ਕੰਮ ਕਰਦੇ ਹਾਂ।
ਵੀਰ ਅਸੀਂ ਅਸੀਂ ਵੀਰ ਗਏ ਜੀ ਉੱਥੇ, ਕੋਈ ਨਹੀਂ ਸਾਨੂੰ ਪੁੱਛਿਆ ਜੀ। ਅਸੀਂ ਸੌ ਨੰਬਰ ਤੇ ਕਾਲ ਲਾਇਆ ਦੋ ਵਾਰ, ਤਾਂ ਉਹ ਮੋਹਾਲੀ ਜਾ ਕੇ ਕਾਲ ਲੱਗੀ, ਤਾਂ ਉਹ ਕਹਿੰਦੇ ਸਾਡੀ ਗੱਲ ਕਰਵਾਓ ਜੀ ਕਿਸੇ ਨਾਲ। ਅਸੀਂ ਉੱਥੇ ਕਿਹਨੂੰ, ਕੋਈ ਸਾਰੇ ਸੁੱਤੇ ਪਏ ਜੀ ਏਸੀ ਲਾ ਕੇ, ਕੋਈ ਨਾ ਸੁਣਿਆ। ਅਸੀਂ ਦਰਵਾਜ਼ੇ ਖੋਲ ਕੇ ਅੰਦਰ ਮੈਂ ਯਾਰ ਮੇਰੇ ਫਾਦਰ ਸਾਹਿਬ ਗਏ ਵੀ ਮੈਂ ਫਾਦਰ ਸਾਹਿਬ ਨੂੰ ਕਿਹਾ ਵੀ ਬੱਚੇ ਵੀ ਘਰਾਂ ਇਕੱਲੇ, ਆਪਾਂ ਚੱਲਦੇ, ਉਰੇ ਹੈ ਤਾਂ ਹੈ ਨਹੀਂ ਕੋਈ। ਉਹ ਕਹਿੰਦੇ ਜੀ ਸਾਡੀ ਗੱਲ ਕਰਵਾਓ ਕਿਸੇ ਦਾ। ਅਸੀਂ ਕਿਹਾ ਸਰ ਉਰੇ ਹੈ ਉਹ ਨਹੀਂ, ਕਿਹਦੇ ਨਾਲ ਤੁਹਾਡੀ ਗੱਲ ਕਰਵਾਈਏ? ਸਾਨੂੰ ਸਵੇਰੇ ਛੇ ਵਜੇ ਫੇਰ ਫੋਨ ਆਇਆ ਜੀ ਮੋਹਾਲੀ ਤੋਂ, ਕਹਿੰਦੇ ਜੀ ਤੁਸੀਂ ਰਿਪੋਰਟ ਕਰਾਓ ਉੱਥੇ ਜਾ ਕੇ। ਅਸੀਂ ਕਿਹਾ ਜੀ ਸਾਡੇ ਅੱਠ ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀਗੀ ਜੀ, ਠੀਕ ਹੈ ਜੀ, ਸਾਡੀ ਸੁਣਦਾ ਹੀ ਨਹੀਂ ਹੈ ਕੋਈ। ਕਹਿੰਦੇ ਨਹੀਂ ਜੀ ਅਸੀਂ ਫੋਨ ਕਰਦੇ, ਤੁਸੀਂ ਜਾ ਕੇ ਆਓ। ਅਸੀਂ ਜਾ ਕੇ ਆਏ ਜੀ, ਉਹਨਾਂ ਨੇ ਸਾਡੀ ਰਿਪੋਰਟ ਲਿਖੀ ਆ। ਅਸੀਂ ਉਠਾ ਲਿਆ ਛੇ ਵਜੇ ਜਾ ਕੇ, ਕੋਈ ਨਹੀਂ ਉੱਠਿਆ ਵਾ ਸੀਗਾ ਜੀ। ਨੰਬਰ ਲਿਖ ਲਿਆ, ਰਿਪੋਰਟ ਲਿਖ ਲਈ ਜੀ, ਅੱਜ ਤੱਕ ਕੋਈ ਨਹੀਂ ਜੀ ਆਇਆ ਸਾਡੀ ਸਾਰ ਲੈਣ।
ਕਿੰਨੇ ਦੀ? ਜੇਕਰ ਤੁਸੀਂ ਵੀ ਕੁਰਾਲੀ ਦੇ ਵਿੱਚ ਰਹਿੰਦੇ ਹੋ ਤਾਂ ਇਹ ਖਬਰ ਤੁਸੀਂ ਹਰ ਇੱਕ ਵਿਅਕਤੀ ਤੱਕ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ, ਕਿਉਂਕਿ ਜੇਕਰ ਤੁਸੀਂ ਰਾਤ ਨੂੰ ਆਰਾਮ ਦੇ ਨਾਲ ਸੌਂਦੇ ਹੋ, ਦਿਨ ਦੇ ਵਿੱਚ ਕੰਮ ਕਰਦੇ ਹੋ ਤੇ ਘਰ ਦੇ ਵਿੱਚ ਜਾ ਕੇ ਰਾਤ ਨੂੰ ਸੌਂਦੇ ਹੋ ਤੇ ਤੁਹਾਡੇ ਘਰਾਂ ਦੇ ਬਾਹਰ ਅਣਪਛਾਤੇ ਲੋਕ ਵੀ ਘੁੰਮਦੇ ਨੇ, ਜੋ ਕਿ ਚੋਰ ਡਾਕੂ ਨੇ, ਅਤੇ ਇਹ ਲੋਕ ਘਰਾਂ ਦੇ ਗੇਟ ਦੇ ਅੰਦਰ ਝਾਕ ਕੇ ਵੀ ਦੇਖਦੇ ਨੇ ਕਿ ਉਹਨਾਂ ਨੂੰ ਜੇਕਰ ਕੋਈ ਸਮਾਨ ਮਿਲਦਾ ਤੇ ਚੱਕ ਕੇ ਉਹ ਰਫੂ ਚੱਕਰ ਹੋ ਜਾਣ।
ਅਜਿਹਾ ਹੀ ਇੱਕ ਮਾਮਲਾ ਕੁਰਾਲੀ ਦੇ ਵਾਰਡ ਨੰਬਰ ਚੌਦਾਂ ਦੇ ਵਿੱਚ ਹੋਇਆ ਹੈ, ਜਿੱਥੇ ਕਿ ਰਾਤ ਦੇ ਤਕਰੀਬਨ ਡੇਢ ਵਜੇ ਦੇ ਕਰੀਬ ਤਿੰਨ ਅਣਪਛਾਤੇ ਵਿਅਕਤੀ, ਜਿਨ੍ਹਾਂ ਦੇ ਮੂੰਹ ਲਪੇਟੇ ਹੁੰਦੇ ਨੇ ਤੇ ਹੱਥਾਂ ਦੇ ਵਿੱਚ ਉਹਨਾਂ ਦੇ ਹਥਿਆਰ ਵੀ ਹੁੰਦੇ ਨੇ, ਅਤੇ ਉਹ ਵਿਅਕਤੀ ਵਾਰਡ ਨੰਬਰ ਚੌਦਾਂ ਦੇ ਵਿੱਚ ਘੁੰਮ ਰਹੇ ਸੀ ਅਤੇ ਰਾਤ ਦੇ ਵਕਤ ਉਹ ਘਰਾਂ ਦੇ ਗੇਟ ਦੇ ਝਾਕ ਝਾਕ ਕੇ ਵੀ ਦੇਖ ਰਹੇ ਸੀ ਕਿ ਉਹਨਾਂ ਨੂੰ ਕੋਈ ਸਮਾਨ ਲੱਭ ਜਾਵੇ, ਅਤੇ ਜਦੋਂ ਇਸ ਬਾਰੇ ਕਿ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ ਹੈ ਤਾਂ ਉਹ ਉੱਥੋਂ ਫਰਾਰ ਹੋ ਜਾਂਦੇ ਆ, ਜਿਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੁੰਦੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਘਰ ਦੀਆਂ ਤਸਵੀਰਾਂ ਦਿਖਾਣ, ਜਿਸ ਗੇਟ ਦੇ ਅੰਦਰ ਚੋਰ ਝਾਕ ਰਹੇ ਸਨ ਅਤੇ ਅੰਦਰ ਤੋਂ ਸਮਾਨ ਚੱਕਣ ਦੀ ਕੋਸ਼ਿਸ਼ ਵੀ ਕਰ ਰਹੇ ਸਨ ਅਤੇ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੀ ਸੀ, ਅਤੇ ਜੇਕਰ ਪਰਿਵਾਰ ਜਾਗ ਜਾਂਦਾ ਤਾਂ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਕੰਮ ਵੀ ਗਲਤ ਉਹ ਕਰ ਸਕਦੇ ਸੀ। ਸਾਡੇ ਨਾਲ ਭੈਣ ਨੇ। ਅ, ਮੈਡਮ, ਪਹਿਲਾਂ ਇਹ ਦੱਸੋ ਵੀ ਘਰ ਦੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਘਰ ਦੇ ਬਾਹਰ ਕੋਈ ਅਣਪਛਾਤੇ ਵਿਅਕਤੀ ਘੁੰਮ ਰਹੇ ਆ?
ਦੋ ਵਜੇ ਦੇ ਕਰੀਬ ਹੋਇਆ ਜੀ ਇਹ ਕੰਮ। ਦੋ ਵਜੇ ਤੋਂ ਬਾਅਦ ਮਤਲਬ ਇਹ ਸਾਨੂੰ ਸਾਡੇ ਘਰ ਦੇ ਉੱਠੇ ਬਾਥਰੂਮ ਵਗੈਰਾ ਕਰਨ, ਜਦੋਂ ਇਹਨਾਂ ਨੇ ਮਤਲਬ ਬਾਹਰ ਸ਼ੋਰ ਸੁ- ਸੁਣਿਆ ਤਾਂ ਕਿਸੇ ਦੇ ਘਰ ਉਦੋਂ ਐਂਟਰ ਹੋ ਚੁੱਕੇ। ਸਾਡੇ ਅੰਦਰ ਦੇਖ ਕੇ ਉੱਪਰ ਦੀ ਜੇ ਅਗਰ ਉਹਨਾਂ ਨੂੰ ਕੋਈ ਚੀਜ਼ ਨਜ਼ਰ ਆਉਂਦੀ ਤਾਂ ਜ਼ਰੂਰ ਲੈ ਜਾਂਦੇ। ਅਗਰ ਕੋਈ ਵਿਅਕਤੀ ਸਾਡੇ ਘਰ ਦਾ ਬਾਹਰ ਨਿਕਲਦਾ ਤਾਂ ਉਹ ਮਾਰ ਕੁੱਟ ਵੀ ਕਰ ਸਕਦੇ ਸੀ, ਕੋ ਮਾਰ ਵੀ ਸਕਦੇ ਸੀ, ਜਾਨ ਤੋਂ ਵੀ ਮਾਰ ਸਕਦੇ ਸੀ। ਸਾਨੂੰ ਇਹਨਾਂ ਤੋਂ ਖਤਰਾ ਏ। ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਕੰਪਲੇਂਟ ਵੀ ਗਈ ਹੈ। ਔਰ ਪੁਲਿਸ ਦਿਨ ਦੇ ਵਿੱਚ ਗਸ਼ਤ ਕਰਨ ਦਾ ਕੀ ਫਾਇਦਾ ਜਦੋਂ ਰਾਤਾਂ ਨੂੰ ਤਾਂ ਸਾਡੀ ਨੀਂਦ ਹਰਾਮ ਹੋਈ ਹੋਈ ਹੈ, ਠੀਕ ਨਹੀਂ? ਦਿਨ ਦੇ ਵਿੱਚ ਅਸੀਂ ਡਿਊਟੀਆਂ ਕਰਨੀਆਂ, ਕੰਮਕਾਰ ਕਰਨਾ ਹੈ। ਅਸੀਂ ਰਾਤਾਂ ਨੂੰ ਰ- ਉਹ ਕਰੀਏ, ਰ- ਆਪਣੀ ਰਾਖੀਆਂ ਕਰੀਏ ਜਾਂ ਫਿਰ ਅਸੀਂ ਚੋਰਾਂ ਦੀ ਅਸੀਂ ਉਹ ਕਰੀਏ, ਹਨਾ? ਇਹ ਪੁਲਿਸ ਨੂੰ ਚਾਹੀਦਾ ਹੈ, ਪੁਲਿਸ ਨੂੰ ਮੀ- ਅ, ਜੋ ਵੀ ਹੈਗਾ ਇਹ ਸਾਡਾ ਸੁਨੇਹਾ ਦੇ ਦਿਓ। ਪੁਲਿਸ ਦੀ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋ ਚਾਰ ਮੋਟਰਸਾਈਕਲ ਜਾਂ ਗੱਡੀਆਂ ਨਾਲ ਕੁਝ ਨਹੀਂ ਬਣਨਾ ਹੈਗਾ, ਇਹ ਗਸ਼ਤ ਜ਼ਰੂਰ ਕਰਨਾ, ਕਿਉਂਕਿ ਚੋਰ ਇਹ ਰਾਤਾਂ ਨੂੰ ਘੁੰਮਦੇ ਆ, ਸਾਡੀ ਨੀਂਦ ਹਰਾਮ ਹੁੰਦੀ ਹੈ ਔਰ ਸਾਨੂੰ ਖਤਰਾ ਇਹਨਾਂ ਤੋਂ, ਜਾਨ ਤੋਂ ਵੀ ਮਾਲ ਤੋਂ ਵੀ ਸਾਡਾ ਖਤਰਾ ਇਹਨਾਂ ਤੋਂ।
ਅ, ਜਿਹੜੇ ਚੋਰ ਸੀਗੇ ਘੁੰਮ ਰਹੇ, ਉਹ ਕਿੰਨੇ ਕੁ ਗਿਣਤੀ 'ਚ ਸੀਗੇ ਜੀ?
ਵੈਸੇ ਤਿੰਨ ਬੰਦੇ ਸੀਗੇ ਉਹ ਅਸੀਂ ਦੇਖੇ, ਹੋ ਸਕਦਾ ਵੱਧ ਵੀ ਹੋਣ ਇੱਧਰ ਉੱਧਰ, ਪਰ ਲੇਕਿਨ ਅਸੀਂ ਤਿੰਨ ਬੰਦੇ ਦੇਖੇ ਆ।
ਉਹਨਾਂ ਕੋਲ ਕੋਈ ਹਥਿਆਰ ਵੀ ਦਿਖ ਰਿਹਾ?
ਹਾਂਜੀ, ਹਥਿਆਰ ਉਹਨਾਂ ਦੇ ਮਤਲਬ ਪੌਕਟਾਂ ਦੇ ਵਿੱਚ ਵੀ ਹੋ ਸਕਦਾ ਏ ਜਾਂ ਕੋਈ ਉਹਨਾਂ ਦੇ ਆਸੇ-ਪਾਸੇ ਵੀ ਕੋਈ ਬੰਦੇ ਹੋ ਸਕਦੇ ਹਥਿਆਰ ਵਾਲੇ, ਇਹ ਵੀ ਹੋ ਸਕਦਾ ਏ। ਯਾਨੀ ਕਿ ਇਹ ਉਹਨਾਂ ਨੂੰ ਪਤਾ, ਹੁਣ ਸਾਨੂੰ ਇਹ ਕੁਝ ਨਹੀਂ ਪਤਾ ਹੈਗਾ। ਹੋ ਸਕਦਾ ਹੋਰ ਬੰਦੇ ਵੀ ਇੱਧਰ ਉੱਧਰ ਉਹਨਾਂ ਦੇ ਖੜੇ ਹੋਣ, ਠੀਕ ਹੈ। ਸਾਨੂੰ ਖਤਰਾ ਵੀਰ ਇਹਨਾਂ ਤੋਂ।
ਤੇ ਤੇ ਪੁਲਿਸ ਵਾਲੇ ਆਏ ਕੋਈ ਪੁੱਛਣ ਵਾਸਤੇ?
ਕੋਈ ਪੁਲਿਸ ਵਾਲਾ ਨਹੀਂ ਆਇਆ ਹੈਗਾ, ਕੰਪਲੇਂਟ ਵੀ ਗਈ ਹੈ, ਦੇਖੋ ਕੈਮਰੇ ਦੇ ਵਿੱਚ ਵੀਡੀਓਜ਼ ਵੀ ਹੈਗੀਆਂ ਹੈ। ਕੋਈ ਵ- ਪੁਲਿਸ ਵਾਲਾ ਨਹੀਂ ਆਇਆ। ਪੁਲਿਸ ਅੰਨ੍ਹੇਵਾਹ ਸੁੱਤੀ ਪਈ ਹੈ, ਉਹਨਾਂ ਨੂੰ ਕੋਈ ਨਹੀਂ, ਉਹ ਆਰਾਮ ਦੀ ਨੀਂਦ ਸੌਂਦੇ ਆ। ਦਿਨ ਦੇ ਵਿੱਚ ਵੀ ਉਹ ਚਾਹੇ ਸੁੱਤੇ ਰਹਿੰਦੇ ਆ, ਦਿਨ ਦੇ ਵਿੱਚ ਵੀ ਕੋਈ ਉਹਨਾਂ ਦਾ ਧਿਆਨ ਨਹੀਂ ਹੈ। ਪ੍ਰਸ਼ਾਸਨ ਨਹੀਂ ਕੋਈ ਧਿਆਨ ਦਿੰਦਾ ਹੈਗਾ, ਕੋਈ ਧਿਆਨ ਨਹੀਂ ਦਿੰਦਾ ਹੈਗਾ ਇਹਨਾਂ ਗੱਲਾਂ ਵੱਲ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਸਾਰੇ ਆ ਜਾਂਦੇ, ਬਾਅਦ ਦੇ ਵਿੱਚ ਕੋਈ ਸਾਡੀ ਖਬਰ ਨਹੀਂ, ਕੋਈ ਸਾਰ ਨਹੀਂ ਲੈਂਦਾ, ਠੀਕ ਨਹੀਂ? ਅਸੀਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਹੈ। ਅਸੀਂ ਨੀਂਦ ਵੀ ਸਾਡੀ ਹਰਾਮ ਹੋਈ ਔਰ ਸਾਡਾ ਕੰਮਕਾਰ ਵੀ, ਅਸੀਂ ਕਦੋਂ ਡਿਊਟੀਆਂ ਕਰੀਏ, ਕਦੋਂ ਅਸੀਂ ਕੰਮਕਾਰ ਕਰੀਏ, ਕਦੋਂ ਅਸੀਂ ਸੋਈਏ।
ਅ, ਜ਼ਰੂਰ ਜਿੱਥੇ ਲੋਕ ਪਰੇਸ਼ਾਨ ਨੇ ਪੁਲਿਸ ਤੋਂ ਤੋਂ ਕਿਉ- ਕਿਉਂਕਿ ਪੁਲਿਸ ਦਿਨ ਦੇ ਵਿੱਚ ਤਾਂ ਗਸ਼ਤ ਕਰਦੀ ਹੈ, ਪਰ ਰਾਤ ਨੂੰ ਪੁਲਿਸ ਵੀ ਕੁੰਭਕਰਨ ਦੀ ਨੀਂਦ ਜਿਹੜੀ ਹੈ ਸੋ ਜਾਂਦੀ ਹੈ। ਸਾਡੇ ਨਾਲ ਮਾਤਾ ਜੀ ਹੈ। ਮਾਤਾ ਜੀ, ਕੋਈ ਪੁਲਿਸ ਵਾਲਾ ਆਇਆ ਨਹੀਂ ਜੀ?
ਨਹੀਂ ਜੀ, ਕੋਈ ਨਹੀਂ ਆਇਆ।
ਨਹੀਂ ਆਇਆ ਹੈਗਾ।
ਇਹ ਤੁਹਾਨੂੰ ਪਤਾ ਲੱਗਿਆ ਵੀ ਬਾਹਰ ਚੋਰ ਘੁੰਮ ਰਹੇ ਸੀਗੇ?
ਹਾਂਜੀ, ਇਹਨਾਂ ਨੇ ਦੇਖਿਆ, ਇਹਨਾਂ ਦੇ ਕੈਮਰੇ ਵਿੱਚ ਆਏ ਵੀਰ ਜੀ। ਇਹਨਾਂ ਦੇ ਸਾਰਾ ਮਤਲਬ ਇੱਥੇ ਸਾਡੇ ਗੇਟ ਪਰ ਚੜਨ ਲੱਗਿਆ। ਪਹਿਲਾਂ ਉਹ ਕ- ਘਰ ਵੜਨ ਲੱਗੇ, ਫਿਰ ਇੱਧਰ ਵੜੇ, ਇਹਨਾਂ ਦੀ ਟਾਕੀ ਪੱਟ ਹੋਣ ਦੀ ਪੱਟ ਨਹੀਂ ਹੋਈ। ਫਿਰ ਇੱਥੇ ਨੂੰ ਚੜ੍ਹਿਆ ਕੰਚ ਪੱਟ ਕੇ, ਇੱਥੇ ਨੂੰ ਚੜ੍ਹ ਕੇ ਉਰੇ ਤੇ ਫਿਰ ਉਹਨਾਂ ਨੂੰ ਕੁਝ ਮਿਲਿਆ ਨਹੀਂ। ਫਿਰ ਉਹ ਮੁੰਡੇ ਉਹਨਾਂ ਦੇ ਘਰ ਦੇ ਜਾ ਕੇ ਅੰਦਰ ਵੜੇ, ਗੇਟ ਪਰ ਚੜ੍ਹ ਕੇ ਛਾਲ ਮਾਰੀ। ਫਿਰ ਉਹਨੇ ਬਹੂ ਨੇ ਰੌਲਾ ਪਾਇਆ।
ਰਾਤ ਰਾਤ ਨੂੰ ਮਾਤਾ ਜੀ ਡਰ ਤਾਂ ਨਹੀਂ ਲੱਗਦਾ ਹੁਣ ਸੌਂਦੇ ਹੋਏ ਵੀ ਕਿਤੇ ਅੱਜ ਨਾ ਆ ਜਾਵੇ ਜਾਂ ਕੱਲ ਨੂੰ ਨਾ ਆ ਜਾਵੇ?
ਡਰ ਤਾਂ ਲੱਗਦਾ ਹੀ।
ਡਰ ਤਾਂ ਲੱਗਦਾ ਹੈ, ਨੀਂਦ ਨਹੀਂ ਆਉਂਦੀ, ਡਰ ਲੱਗਦਾ ਹੈਗਾ। ਹਾਂਜੀ।
ਅ, ਸਾਡੇ ਨਾਲ ਅ, ਭਾਈ ਸਾਹਿਬ ਨੇ ਜਿਨ੍ਹਾਂ ਦੇ ਕੈਮਰੇ ਵਿੱਚ ਕੈਦ ਹੋਇਆ। ਸਰ, ਤੁਹਾਡੇ ਕੈਮਰੇ ਵਿੱਚ ਵੀ ਕੈਦ ਹੋਇਆ, ਕੀ ਲੱਗਦਾ ਹੈ ਵੀ ਪੁਲਿਸ ਨੂੰ ਗਸ਼ਤ ਵਧਾਉਣੀ ਚਾਹੀਦੀ ਹੈ?
ਹਾਂਜੀ, ਉਹ ਗਸ਼ਤ ਕਰਨੀ ਚਾਹੀਦੀ, ਆਉਣਾ ਚਾਹੀਦਾ, ਪੁਲਿਸ ਵਾਲਿਆਂ ਨੂੰ ਵੀ ਆਉਣਾ ਚਾਹੀਦਾ।
ਇਹ ਕੈਮਰੇ ਦੀ ਕਿੰਨੇ ਕੁ ਵਜੇ ਦੀ ਰਿਕਾਰਡਿੰਗ ਸੀਗੀ ਜੀ?
ਇਹ ਹੈਗੀ ਜੀ ਦੋ ਵਜੇ ਹੈ। ਹਾਂਜੀ, ਦੋ ਤੋਂ ਲੈ ਕੇ ਸਵਾ ਦੋ ਵਜੇ ਤੱਕ ਮਤਲਬ ਹੋਇਆ ਜੀ।
ਜਦੋਂ ਇਹ ਹੋਇਆ ਉਸ ਤੋਂ ਬਾਅਦ ਕੋਈ ਪੁਲਿਸ ਵਾਲਾ ਆਇਆ ਇੱਧਰ ਜੀ?
ਕੋਈ ਨਹੀਂ ਆਇਆ ਜੀ, ਇੱਥੇ ਕੋਈ ਨਹੀਂ ਆਇਆ।
ਅ, ਚਲ ਕਿਤੇ ਨਾ ਕਿਤੇ ਜੀ ਅ, ਲੋਕ ਜ਼ਰੂਰ ਪਰੇਸ਼ਾਨ ਨੇ ਕਿਉਂਕਿ ਪੁਲਿਸ ਵਾਲੇ ਇੱਥੇ ਅ, ਨਹੀਂ ਆਏ। ਤੇ ਫਿਲਹਾਲ ਇਹੀ ਗਲੀ ਹੈ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਅ, ਨਜ਼ਰ ਆ ਰਹੀ ਹੈ ਤੇ ਪਹਿਲਾਂ ਗੇਟ ਤੇ ਟੱਪੇ ਸੀਗੇ, ਟੱਪਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਤੇ ਘਰ ਦੇ ਵਿੱਚ ਵੀ ਚੋਰ ਜਿਹੜੇ ਆ ਦਾਖਲ ਹੋਏ ਆ ਤੇ ਅ, ਸਾਹਮਣੇ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਹਾਲਾਂਕਿ ਸੇਫਟੀ ਦੇ ਮੱਦੇਨਜ਼ਰ ਇੱਥੇ ਕੰਚ ਲੋਕਾਂ ਨੇ ਲਗਾਏ ਹੋਏ ਆ ਵੀ ਕੋਈ ਅਣਪਛਾਤਾ ਵਿਅਕਤੀ ਘਰ ਦੇ ਅੰਦਰ ਦਾਖਲ ਨਾ ਹੋ ਸਕੇ, ਪਰ ਜਿਹੜੇ ਹੈ ਪੁਲਿਸ ਸੁਸਤ ਹੈ ਅਤੇ ਕੁਰਾਲੀ ਦੇ ਵਿੱਚ ਚੋਰ ਬੜੇ ਚੁਸਤ ਹੈ ਅਤੇ ਉਹਨਾਂ ਵੱਲੋਂ ਸ਼ੀਸ਼ੇ ਦੇ ਜੋ ਕੰਚ ਲੱਗੇ ਹੋਏ ਆ ਇਹਨਾਂ ਨੂੰ ਵੀ ਤੋੜ ਕੇ ਘਰ ਦੇ ਅੰਦਰ ਦਾਖਲ ਹੋਏ ਜਿਹੜੇ ਹੋਏ ਆ। ਸਾਡੇ ਨਾਲ ਇੱਕ ਹੋਰ ਅ, ਭਾਈ ਸਾਹਿਬ ਨੇ,
ਇਹ ਨਾਲੀ ਜਿਹਨੂੰ ਆਏ ਜੀ, ਉਹ ਇੱਥੇ ਨੂੰ ਛਾਲ ਮਾਰ।
ਅ, ਸਾਡੇ ਨਾਲ ਹੋਰ ਭਾਈ ਸਾਹਿਬ ਨੇ। ਸਰ, ਆਪਣਾ ਘਰ ਕਿੱਥੇ ਹੈ ਪਹਿਲਾਂ ਤੇ ਦੱਸਿਓ।
ਆਪਣਾ ਘਰ ਵੀ ਆਹ ਹੈਗਾ ਜੀ ਇੱਧਰ ਜੀ।
ਅ, ਤੁਹਾਡੇ ਘਰ ਵੀ ਦਾਖਲ ਹੋਏ ਸੀਗੇ?
ਹਾਂਜੀ ਹਾਂਜੀ, ਹੋਏ ਤੇ ਜੀ ਸਾਡੇ ਘਰਾਂ ਦਾਖਲ ਹੋਏ ਜੀ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਤੇ ਕੌਣ ਜਾਗੇ ਫਿਰ, ਕਿਸ ਤਰ੍ਹਾਂ ਪਤਾ ਲੱਗਿਆ?
ਵੀਰ ਜੀ, ਐਂਟਰੀ ਉਹਨਾਂ ਦੀ ਪੂਰੇ ਦੋ ਵਜੇ ਆ ਗਲੀ 'ਚ ਹੋ ਗਈ ਹੈਗੀ ਆ। ਉਸ ਤੋਂ ਬਾਅਦ ਜੀ ਇਹ ਸਾਹਮਣੇ ਘਰ 'ਚ ਵੀ ਵੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਇੱਕ ਬੰਦਾ ਸੀਗਾ ਜਿਹੜਾ ਲੈ ਕੇ ਆਇਆ ਉਹਨਾਂ ਨੂੰ, ਉਹ ਤਾਂ ਇਹ ਘਰ ਦੇ ਵਿੱਚ ਦਾਖਲ ਹੋਏ। ਉਸ ਤੋਂ ਬਾਅਦ ਖਿੱਚ ਧੂਹ ਕੀਤੀ ਉਹਨਾਂ ਨੇ ਜਾਲੀਆਂ ਦੀ। ਉਸ ਤੋਂ ਬਾਅਦ ਉਹਨਾਂ ਤੋਂ ਕੁਝ ਨਹੀਂ ਹੋਇਆ ਤਾਂ ਉਹ ਇੱਥੋਂ ਉਤਰ ਕੇ ਜੀ ਸਾਡੇ ਘਰ ਐਂਟਰੀ ਕੀਤੀ। ਉਹਨਾਂ ਦੇ ਹੱਥ ਵਿੱਚ ਹਥਿਆਰ ਵੀ ਸੀਗਾ ਜੀ, ਦਿਖ ਰਿਹਾ ਦਾਤ ਹੈਗਾ ਉਹਨਾਂ ਦੇ ਹੱਥ 'ਚ। ਸਾਡੇ ਘਰ ਦੇ ਅੰਦਰ ਉਹਨਾਂ ਨੇ ਕਮਲੇ ਵਗੈਰਾ ਸਿੱਟ ਕੇ ਐਂਟਰੀ ਕਰਕੇ ਤਾਂ ਮੇਰੇ ਗੇਟ ਦੇ ਕੋਲ ਆ ਕੇ ਨਾ ਅੰਦਰ ਖੋਲਣ ਦੀ ਕੋਸ਼ਿਸ਼ ਕੀਤੀ। ਮੇਰੀ ਵਾਈਫ ਦੀ ਅੱਖ ਖੁੱਲ ਗਈ ਹੈਗੀ ਆ ਤਾਂ ਉਹਨਾਂ ਨੂੰ ਲੱਗਿਆ ਕਿਤੇ ਮਾਤਾ ਜੀ ਖੜੇ ਨੇ ਬਾਹਰ। ਉਹਨੇ ਹਾਕ ਇੰਨਾ ਹੀ ਕਿਹਾ ਹੈਗਾ ਤਾਂ ਅਸੀਂ ਦੋਨੋਂ ਬਾਹਰ ਉਹਦੇ ਪਿੱਛੇ ਭੱਜੇ ਹੈਗੇ ਜੀ। ਉਹ ਛਾਲ ਮਾਰੀ, ਦਸ ਫੁੱਟ ਦੀ ਕੰਧ ਹੈਗੀ ਹੈ ਜੀ, ਉੱਤੋਂ ਦੀ ਛਾਲ ਮਾਰ ਕੇ ਭੱਜੇ। ਜਿੰਨੇ ਤੋਂ ਅਸੀਂ ਆਪਣਾ ਲੋਕ ਵਗੈਰਾ ਖੋਲ੍ਹਿਆ ਤਾਂ ਉਹ ਬਹੁਤ ਦੂਰ ਭੱਜ ਗਏ ਸੀਗੇ। ਹੁਣ ਸਾਨੂੰ ਇਹਨਾਂ ਤੋਂ ਬਹੁਤ ਖਤਰਾ ਜੀ, ਸਾਡੇ ਛੋਟੇ ਛੋਟੇ ਬੱਚੇ ਜੀ ਸੌਂਦੇ ਨਹੀਂ ਹੈ ਰਾਤ। ਮੈਂ ਤਾਂ ਕੱਲ ਨਾਨਕੇ ਛੱਡ ਕੇ ਆਇਆ ਜੀ ਉਹਨਾਂ ਨੂੰ। ਹੁਣ ਅਸੀਂ ਹਾਂਜੀ ਹਾਂ, ਬਹੁਤ ਡਰ ਲੱਗਦਾ ਵੀਰ।
ਬੱਚਿਆਂ ਬੱਚਿਆਂ ਨੂੰ ਕਿਆ ਡਰ ਲੱਗਦਾ ਵੀ ਕਿਤੇ ਅੱਜ ਨਾ ਪੁਲਿਸ ਵਾਲੇ ਕੋਈ ਆਏ? ਪੁਲਿਸ ਤਾਂ ਕਹਿੰਦੀ ਅਸੀਂ ਬਹੁਤ ਕੰਮ ਕਰਦੇ ਹਾਂ।
ਵੀਰ ਅਸੀਂ ਅਸੀਂ ਵੀਰ ਗਏ ਜੀ ਉੱਥੇ, ਕੋਈ ਨਹੀਂ ਸਾਨੂੰ ਪੁੱਛਿਆ ਜੀ। ਅਸੀਂ ਸੌ ਨੰਬਰ ਤੇ ਕਾਲ ਲਾਇਆ ਦੋ ਵਾਰ ਤਾਂ ਉਹ ਮੋਹਾਲੀ ਜਾ ਕੇ ਕਾਲ ਲੱਗੀ ਤਾਂ ਉਹ ਕਹਿੰਦੇ ਸਾਡੀ ਗੱਲ ਕਰਵਾਓ ਜੀ ਕਿਸੇ ਨਾਲ। ਅਸੀਂ ਉੱਥੇ ਕਿਹਨੂੰ, ਕੋਈ ਸਾਰੇ ਸੁੱਤੇ ਪਏ ਜੀ ਏਸੀ ਲਾ ਕੇ, ਕੋਈ ਨਾ ਸੁਣਿਆ। ਅਸੀਂ ਦਰਵਾਜ਼ੇ ਖੋਲ ਕੇ ਅੰਦਰ ਮੈਂ ਯਾਰ ਮੇਰੇ ਫਾਦਰ ਸਾਹਿਬ ਗਏ। ਫਿਰ ਮੈਂ ਫਾਦਰ ਸਾਹਿਬ ਨੂੰ ਕਿਹਾ ਵੀ ਬੱਚੇ ਵੀ ਘਰਾਂ ਇਕੱਲੇ, ਆਪਾਂ ਚੱਲਦੇ ਉਰੇ ਹੈ ਤਾਂ ਹੈ ਨਹੀਂ ਕੋਈ।
ਉਹ ਕਹਿੰਦੇ ਜੀ ਸਾਡੀ ਗੱਲ ਕਰਵਾਓ ਕਿਸੇ ਦਾ। ਅਸੀਂ ਕਿਹਾ ਸਰ ਉਰੇ ਹੈ ਉਹ ਨਹੀਂ, ਕਿਹਦੇ ਨਾਲ ਤੁਹਾਡੀ ਗੱਲ ਕਰਵਾਈਏ? ਸਾਨੂੰ ਸਵੇਰੇ ਛੇ ਵਜੇ ਫੇਰ ਫੋਨ ਆਇਆ ਜੀ ਮੋਹਾਲੀ ਤੋਂ, ਕਹਿੰਦੇ ਜੀ ਤੁਸੀਂ ਰਿਪੋਰਟ ਕਰਾਓ ਉੱਥੇ ਜਾ ਕੇ। ਅਸੀਂ ਕਿਹਾ ਜੀ ਸਾਡੇ ਅੱਠ ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀਗੀ ਜੀ, ਠੀਕ ਹੈ ਜੀ, ਸਾਡੀ ਸੁਣਦਾ ਹੀ ਨਹੀਂ ਹੈ ਕੋਈ। ਕਹਿੰਦੇ ਨਹੀਂ ਜੀ ਅਸੀਂ ਫੋਨ ਕਰਦੇ, ਤੁਸੀਂ ਜਾ ਕੇ ਆਓ। ਅਸੀਂ ਜਾ ਕੇ ਆਏ ਜੀ, ਉਹਨਾਂ ਨੇ ਸਾਡੀ ਰਿਪੋਰਟ ਲਿਖੀ ਆ। ਅਸੀਂ ਉਠਾ ਲਿਆ ਛੇ ਵਜੇ ਜਾ ਕੇ, ਕੋਈ ਨਹੀਂ ਉੱਠਿਆ ਵਾ ਸੀਗਾ ਜੀ। ਨੰਬਰ ਲਿਖ ਲਿਆ, ਰਿਪੋਰਟ ਲਿਖ ਲਈ ਜੀ, ਅੱਜ ਤੱਕ ਕੋਈ ਨਹੀਂ ਜੀ ਆਇਆ ਸਾਡੀ ਸਾਰ ਲੈਣ।
ਕਿੰਨੇ ਦਿਨ ਹੋ ਗਏ ਜਿਹੜੇ ਰਿਪੋਰਟ ਲਿਖੀ ਨੂੰ?
ਇਹ ਪਰਸੋਂ ਪਰਸੋਂ ਦੀ ਗੱਲ ਹੈ ਵੀਰ ਜੀ, ਸਵੇਰੇ ਦੀ।
ਮਤਲਬ ਘੱਟੋ ਘੱਟ ਅੜਤਾਲੀ ਘੰਟੇ ਅੜਤਾਲੀ ਘੰਟੇ ਤੋਂ ਵੱਧ ਹੋ ਚੁੱਕੇ ਹਨ। ਕਿੰਨੀ ਕੁ ਦੇਰ ਹੋ ਗਈ ਜੀ?
ਹਾਂਜੀ ਹਾਂਜੀ ਇਹ ਜੀ ਹੋ ਗਏ ਜੀ ਅੜਤਾਲੀ ਘੰਟੇ ਹੋ ਗਏ ਹੋਏ ਨੇ ਜੀ। ਹਾਂਜੀ।
ਕੋਈ ਪੁੱਛਣ ਨਹੀਂ ਆਇਆ ਜੀ?
ਨਹੀਂ, ਕੋਈ ਨਹੀਂ ਆਇਆ ਜੀ। ਸਾਡੇ ਤਾਂ ਸਾਡੇ ਦੇ ਬੱਚੇ ਵੀ ਡਰਦੇ ਜੀ, ਹੁਣ ਕੀ ਕਰੀਏ ਜੀ? ਸਾਡੇ ਬਜ਼ੁਰਗ ਵੀ ਡਰਦੇ ਆ ਜੀ, ਮਾਤਾ ਪਿਤਾ ਬਜ਼ੁਰਗ ਹੋਏ ਵੀ ਹੈਗੇ, ਉਹ ਵੀ ਡਰਦੇ, ਰਾਤ ਨੂੰ ਸੌਂਦੇ ਨਹੀਂ, ਘੁੰਮੀ ਜਾਂਦੇ ਆ ਵੀ ਹੁਣ ਨਾ ਕੋਈ ਆ ਜਾਵੇ, ਹੁਣ ਨਾ ਕੋਈ ਆ ਜਾਵੇ ਸਾਡੇ।
ਅ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਕਾਫੀ ਡਰ ਬਣਿਆ ਹੋਇਆ ਹੈ, ਕਿਉਂਕਿ ਜੇਕਰ ਕੁਝ ਵੀ ਹਾਦਸਾ ਹੁੰਦਾ ਤਾਂ ਲੋਕ ਪੁਲਿਸ ਦੇ ਕੋਲ ਹੀ ਜਾ ਸਕਦੇ ਨੇ, ਪਰ ਪੁਲਿਸ ਵੀ ਇੱਥੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਪੁਲਿਸ ਹਜੇ ਤੱਕ ਦਿਨ ਦੇ ਵਿੱਚ ਤਾਂ ਮਿਲਟਰੀ ਨੂੰ ਲੈ ਕੇ ਵੋਟਾਂ ਨੂੰ ਦੇਖਦੇ ਹੋਏ ਗਸ਼ਤ ਜ਼ਰੂਰ ਕਰ ਰਹੀ ਹੈ, ਪਰ ਰਾਤ ਨੂੰ ਲੋਕਾਂ ਦੀ ਰੱਖਿਆ ਕੌਣ ਕਰੇਗਾ, ਇਹ ਵੀ ਇੱਕ ਵੱਡਾ ਸਵਾਲ ਹੈ। ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਪੁਲਿਸ ਨੂੰ ਜ਼ਰੂਰ ਇਹ ਪ- ਪੁਲਿਸ ਦੇ ਅਧਿਕਾਰੀਆਂ ਤੱਕ ਖਬਰ ਜ਼ਰੂਰ ਪਹੁੰਚਾਇਓ ਤਾਂ ਕਿ ਪੁਲਿਸ ਦੀ ਜੋ ਗਸ਼ਤ ਹੈ ਉਹ ਜ਼ਿਆਦਾ ਹੋ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI।